ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਜੇਕਰ ਨਵੇਂ ਸਾਲ ਵਾਲੇ ਦਿਨ ਜਾਂ ਰਾਤ ਨੂੰ ਇਹ ਉਪਾਅ ਤੁਸੀਂ ਕਰ ਲੈਂਦੇ ਹੋ ਤਾਂ ਤੁਹਾਡੇ ਘਰ ਦੇ ਵਿੱਚ ਬਰਕਤ ਹੀ ਬਰਕਤ ਹੋਵੇਗੀ। ਸੰਗਤ ਜੀ, ਜੇਕਰ ਰਾਤ ਨੂੰ ਸੌਣ ਤੋਂ ਪਹਿਲਾਂ ਨਵੇਂ ਸਾਲ ਵਾਲੇ ਦਿਨ ਤੁਸੀਂ ਝਾੜੂ ਦੇ ਥੱਲੇ ਰੱਖ ਦਿੰਦੇ ਹੋ ਇਹ ਇੱਕ ਚੀਜ਼, ਤਾਂ ਤੁਹਾਡੇ ਘਰ ਵਿੱਚ ਪੈਸਾ ਖਿੱਚਿਆ ਚੱਲਿਆ ਆਵੇਗਾ। ਜੇਕਰ ਤੁਸੀਂ ਇਸ ਉਪਾਅ ਨੂੰ ਅੱਜ ਦੀ ਰਾਤ ਕਰ ਲੈਂਦੇ ਹੋ, ਭਾਵ ਕਿ ਨਵੇਂ ਸਾਲ ਦੀ ਰਾਤ ਨੂੰ ਕਰ ਲੈਂਦੇ ਹੋ, ਤਾਂ ਤੁਹਾਨੂੰ ਦੁੱਗਣਾ ਲਾਭ ਹੋਵੇਗਾ। ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾ ਦਿਓ ਜੀ। ਸਾਧ ਸੰਗਤ ਜੀ, ਅੱਜ ਅਸੀਂ ਗੱਲ ਕਰਨ ਵਾਲੇ ਹਾਂ, ਜੇ ਰਾਤ ਨੂੰ ਸੌਣ ਤੋਂ ਪਹਿਲਾਂ ਝਾੜੂ ਦੇ ਥੱਲੇ ਇਹ ਇੱਕ ਚੀਜ਼ ਰੱਖ ਦੇਣੀ ਹੈ, ਫਿਰ ਪੂਰੇ ਹੀ ਸਾਲ ਘਰ ਦੇ ਵਿੱਚ ਸੁੱਖ ਸ਼ਾਂਤੀ ਰਹੇਗੀ। ਜੋ ਵੀ ਘਰ ਦੀ ਸਮੱਸਿਆ ਹੈ, ਦੁੱਖ ਹੈ, ਪਰੇਸ਼ਾਨੀ ਹੈ, ਹਮੇਸ਼ਾ ਦੇ ਲਈ ਖਤਮ ਹੋ ਜਾਵੇਗੀ। ਸਾਧ ਸੰਗਤ ਜੀ, ਸਾਡੇ ਵਿੱਚੋਂ ਕਿੰਨੇ ਹੀ ਭੈਣ ਭਰਾ ਹਨ ਜੋ ਅਜਿਹੀਆਂ ਗੱਲਾਂ ਜਿਨ੍ਹਾਂ ਨੂੰ ਸੁਣੀਆਂ ਹੁੰਦੀਆਂ ਹਨ। ਕੋਈ ਕਹਿ ਦਿੰਦਾ ਹੈ ਨਮਕ ਰੱਖੋ, ਕੋਈ ਕਹਿ ਦਿੰਦਾ ਹੈ ਹਰੀ ਮਿਰਚ ਰੱਖੋ, ਕੋਈ ਕਹਿੰਦਾ ਹੈ ਪੀਲੀ ਸਰ੍ਹੋਂ ਰੱਖੋ। ਪਰ ਸਾਧ ਸੰਗਤ ਜੀ, ਸਵਾਲ ਤਾਂ ਇਹ ਹੈ ਕਿ ਸੱਚਮੁੱਚ ਇਹੋ ਜਿਹੇ ਨੁਕਤੇ ਬਰਕਤ ਲਿਆ ਸਕਦੇ ਹਨ ਜਾਂ ਨਹੀਂ? ਫਿਰ ਅਸਲ ਸੱਚ ਕੀ ਹੈ? ਆਓ ਸਾਧ ਸੰਗਤ ਜੀ, ਅੱਜ ਕੱਲ੍ਹ ਗੁਰਬਾਣੀ ਦੇ ਸਹਾਰੇ ਦੇ ਨਾਲ ਇਸ ਗੱਲ ਦਾ ਰਾਜ਼ ਖੋਲ੍ਹਦੇ ਹਾਂ। ਸੰਗਤ ਜੀ, ਅੱਜ ਦਾ ਵਿਸ਼ਾ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰ ਦਿਓ ਜੀ। ਤੇ ਸੰਗਤ ਜੀ, ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ। ਅੱਧਾ ਅਧੂਰਾ ਗਿਆਨ ਹਮੇਸ਼ਾ ਹੀ ਖਤਰਨਾਕ ਹੁੰਦਾ ਹੈ। ਸੰਗਤ ਜੀ, ਜੀਵਾਂ ਦਾ ਸਭ ਤੋਂ ਵੱਡਾ ਸਵਾਲ ਹੁੰਦਾ ਹੈ ਕਿ ਸਾਡੇ ਘਰ ਵਿੱਚ ਸੁੱਖ ਸ਼ਾਂਤੀ ਬਰਕਤ ਕਿਉਂ ਨਹੀਂ ਰਹਿੰਦੀ। ਅਸੀਂ ਸਵੇਰ ਤੋਂ ਸ਼ਾਮ ਤੱਕ ਮਿਹਨਤ ਕਰਦੇ ਹਾਂ, ਪਰ ਮਹੀਨੇ ਦੇ ਅਖੀਰ ਵਿੱਚ ਜੇਬ ਫਿਰ ਵੀ ਖਾਲੀ ਰਹਿੰਦੀ ਹੈ। ਸਾਡਾ ਮਨ ਬੇਚੈਨ ਰਹਿੰਦਾ ਹੈ, ਘਰ ਵਿੱਚ ਕਲੇਸ਼ ਹਮੇਸ਼ਾ ਰਹਿੰਦਾ ਹੈ। ਫਿਰ ਅਸੀਂ ਸੋਚਦੇ ਹਾਂ ਕਿ ਪਤਾ ਨਹੀਂ ਕਿਸ ਦੀ ਨਜ਼ਰ ਸਾਡੇ ਘਰ 'ਤੇ ਲੱਗ ਗਈ ਹੈ ਜਾਂ ਕਿਹੜਾ ਗਲਤ ਕੰਮ ਅਸੀਂ ਕਰ ਲਿਆ ਹੈ। ਇਸ ਬੇਚੈਨੀ ਪਰੇਸ਼ਾਨੀ ਦੇ ਵਿੱਚ ਅਸੀਂ ਕਈ ਬਾਬਿਆਂ, ਸਾਧਾਂ, ਸੰਤਾਂ ਦੇ ਕੋਲ ਜਾਂਦੇ ਹਾਂ। ਸੰਗਤ ਜੀ, ਕੋਈ ਕਹਿੰਦਾ ਹੈ ਕਿ ਰਾਤ ਨੂੰ ਝਾੜੂ ਦੇ ਥੱਲੇ ਨਮਕ ਰੱਖ ਦਿਓ, ਬਰਕਤ ਆ ਜਾਵੇਗੀ। ਕੋਈ ਕਹਿੰਦਾ ਹੈ ਪੀਲੀ ਸਰ੍ਹੋਂ ਰੱਖ ਦਿਓ, ਪੈਸਾ ਆਵੇਗਾ। ਸਾਧ ਸੰਗਤ ਜੀ, ਸੋਚੋ, ਜੇ ਬਰਕਤ ਸੱਚਮੁੱਚ ਹੀ ਨਮਕ ਜਾਂ ਸਰ੍ਹੋਂ ਵਿੱਚ ਹੁੰਦੀ ਤਾਂ ਅੱਜ ਹਰ ਘਰ ਅਮੀਰ ਹੋਣਾ ਸੀ, ਕਿਉਂਕਿ ਗੁਰਬਾਣੀ ਸਾਨੂੰ ਸਿਖਾਉਂਦੀ ਹੈ, ਸੱਚ ਉਹ ਹੈ ਜੋ ਸੱਚ ਸਾਡੇ ਦਿਲ ਵਿੱਚ ਹੈ, ਜੋ ਸਾਡੇ ਦਿਲ ਵਿੱਚ ਵਸ ਜਾਵੇ, ਸਾਡਾ ਮਨ ਸ਼ਾਂਤ ਹੈ। ਜੇ ਅਸੀਂ ਲੋਭ, ਈਰਖਾ ਜਾਂ ਦਿਖਾਵੇ ਦੀ ਅੱਗ ਵਿੱਚ ਸੜਦੇ ਹਾਂ ਤਾਂ ਝਾੜੂ ਦੇ ਥੱਲੇ ਜੋ ਮਰਜ਼ੀ ਰੱਖ ਲਓ, ਪੈਸਾ ਨਹੀਂ ਟਿਕਣਾ। ਕਿਉਂਕਿ ਸਾਧ ਸੰਗਤ ਜੀ, ਅਸਲ ਦੇ ਵਿੱਚ ਸਮੱਸਿਆ ਬਾਹਰ ਦੀ ਨਹੀਂ, ਸਗੋਂ ਸਾਡੇ ਅੰਦਰ ਦੀ ਹੈ, ਸਾਡੇ ਮਨ ਦੀ ਹੈ, ਸਾਡੀਆਂ ਇੱਛਾਵਾਂ ਤੇ ਸਾਡੇ ਅਗਿਆਨ ਦੀ ਹੈ। ਹੁਣ ਗੱਲ ਕਰਦੇ ਹਾਂ ਝਾੜੂ ਦੀ। ਝਾੜੂ ਸਾਡੇ ਘਰ ਦੀ ਸਫਾਈ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਇਹ ਸਾਡੇ ਘਰ ਦੀ ਗੰਦਗੀ ਨੂੰ ਸਾਫ਼ ਕਰਦਾ ਹੈ। ਇਹ ਗੰਦਗੀ, ਮੈਲ, ਧੂੜ ਨੂੰ ਘਰ ਤੋਂ ਬਾਹਰ ਕੱਢਦਾ ਹੈ, ਸਾਡੇ ਘਰ ਨੂੰ ਸਾਫ਼ ਸੁਥਰਾ ਬਣਾ ਕੇ ਰੱਖਦਾ ਹੈ। ਪਰ ਸੰਗਤ ਜੀ ਸੋਚੋ, ਜੇ ਅਸੀਂ ਕਿਸੇ ਘਰ ਦੀ ਸਫਾਈ ਤਾਂ ਕਰ ਲਈ, ਪਰ ਮਨ ਦੀ ਸਫਾਈ ਭੁੱਲ ਗਏ, ਮਨ ਦੇ ਵਿਕਾਰਾਂ ਦੀ ਗੰਦਗੀ ਜਮ੍ਹਾਂ ਕਰ ਲਈ, ਨਿੰਦਿਆ, ਚੁਗਲੀ, ਲੋਭ, ਹੰਕਾਰ ਮਨ ਵਿੱਚ ਭਰ ਲਿਆ, ਤਾਂ ਫਿਰ ਸੰਗਤ ਜੀ ਝਾੜੂ ਜਿੱਥੇ ਮਰਜ਼ੀ ਰੱਖ ਲਓ, ਇਹਨੇ ਕੰਮ ਨਹੀਂ ਕਰਨਾ। ਗੁਰਬਾਣੀ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਫਰਮਾਉਂਦੇ ਹਨ, ਮਨਮੁਖ ਦਾ ਮਨ ਮੈਲ ਨਾਲ ਭਰਿਆ ਹੁੰਦਾ ਹੈ, ਉਹ ਸੱਚ ਨੂੰ ਨਹੀਂ ਜਾਣਦਾ। ਝਾੜੂ ਥੱਲੇ ਨਮਕ ਜਾਂ ਸਰ੍ਹੋਂ ਰੱਖਣ ਦੀ ਗੱਲ ਸਿਰਫ ਇੱਕ ਅੰਧ ਵਿਸ਼ਵਾਸ ਹੈ, ਜੋ ਸਾਡੇ ਮਨ ਦੀ ਤਸੱਲੀ ਦੇ ਲਈ ਹੁੰਦਾ ਹੈ, ਪਰ ਪਰਮਾਤਮਾ ਦੀ ਰਚਨਾ ਅੰਧ ਵਿਸ਼ਵਾਸ ਨਾਲ ਨਹੀਂ ਚੱਲਦੀ। ਅਸਲੀ ਝਾੜੂ ਤਾਂ ਸਾਡੇ ਅੰਦਰ ਵੱਜਣਾ ਚਾਹੀਦਾ ਹੈ, ਜਾਂ ਜੋ ਮਨ ਦੇ ਵਿਕਾਰਾਂ ਨੂੰ ਸਾਫ਼ ਕਰ ਦੇਵੇ। ਜਦੋਂ ਅਸੀਂ ਨਾਮ ਸਿਮਰਨ ਦੇ ਨਾਲ ਮਨ ਨੂੰ ਪਵਿੱਤਰ ਕਰਦੇ ਹਾਂ, ਸੇਵਾ ਨਾਲ ਦਿਲ ਨੂੰ ਨਿਮਰ ਬਣਾਉਂਦੇ ਹਾਂ ਤੇ ਸੰਤੋਖ ਨਾਲ ਜੀਵਨ ਜਿਉਂਦੇ ਹਾਂ, ਤਾਂ ਬਰਕਤ ਆਪਣੇ ਆਪ ਸਾਡੇ ਘਰ ਵਿੱਚ ਵਸ ਜਾਂਦੀ ਹੈ। ਫਿਰ ਸਾਧ ਸੰਗਤ ਜੀ, ਝਾੜੂ ਦੇ ਥੱਲੇ ਇਹ ਇੱਕ ਚੀਜ਼ ਰੱਖਣ ਦੀ ਬਜਾਏ ਮਨ ਦੀ ਸਫਾਈ ਵੱਲ ਅੱਜ ਤੋਂ ਹੀ ਧਿਆਨ ਦੇਣਾ ਸ਼ੁਰੂ ਕਰੀਏ। ਸਾਧ ਸੰਗਤ ਜੀ, ਇਸ ਗੱਲ ਨੂੰ ਯਾਦ ਰੱਖੀਏ। ਇੱਕ ਵਾਰ ਇੱਕ ਸਿੱਖ ਸੰਗਤ ਨੇ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਦੀ ਹਜ਼ੂਰੀ ਦੇ ਵਿੱਚ ਅਰਜ਼ ਕੀਤੀ, ਮਹਾਰਾਜ, ਮੈਂ ਬੜੀ ਮਿਹਨਤ ਕਰਦਾ ਹਾਂ, ਪਰ ਮੇਰੇ ਘਰ 'ਚ ਪੈਸਾ ਨਹੀਂ ਟਿਕਦਾ, ਤੁਸੀਂ ਮੈਨੂੰ ਕੋਈ ਨੁਕਤਾ ਦੱਸੋ। ਗੁਰੂ ਜੀ ਮੁਸਕਰਾਏ ਤੇ ਫਰਮਾਏ, ਪੁੱਤਰ, ਪੈਸਾ ਤੇ ਬਰਕਤ ਪਰਮਾਤਮਾ ਦੀ ਦੇਣ, ਤੂੰ ਮਿਹਨਤ ਕਰ, ਸੱਚ ਬੋਲ, ਨਾਮ ਜਪ ਤੇ ਸੇਵਾ ਕਰ। ਜੇ ਤੇਰਾ ਮਨ ਸ਼ਾਂਤ ਹੋਵੇਗਾ ਤਾਂ ਤੇਰਾ ਘਰ ਸਦਾ ਭਰਿਆ ਰਹੇਗਾ। ਇਹ ਸੁਣ ਕੇ ਉਸ ਸਿੱਖ ਨੇ ਗੁਰੂ ਜੀ ਦੀ ਸਿੱਖਿਆ ਨੂੰ ਅਪਣਾਇਆ। ਉਸਨੇ ਸਵੇਰੇ ਸ਼ਾਮ ਨਾਮ ਜਪਣਾ ਸ਼ੁਰੂ ਕਰ ਦਿੱਤਾ। ਸੰਗਤ ਜੀ ਸੇਵਾ ਵਿੱਚ ਹਿੱਸਾ ਪਾਇਆ ਕਰਨਾ ਤੇ ਕਮਾਈ ਵਿੱਚੋਂ ਦਸਵੰਧ ਕੱਢਣਾ ਸ਼ੁਰੂ ਕਰ ਦਿੱਤਾ। ਕੁਝ ਸਮੇਂ ਬਾਅਦ ਉਸਦੇ ਘਰ ਵਿੱਚ ਨਾ ਸਿਰਫ ਪੈਸਾ ਟਿਕਣ ਲੱਗਾ, ਸਗੋਂ ਸੁੱਖ ਸ਼ਾਂਤੀ ਵਧਣੀ ਸ਼ੁਰੂ ਹੋ ਗਈ। ਸਾਧ ਸੰਗਤ ਜੀ, ਇਸ ਗੱਲ ਤੋਂ ਇਹੀ ਸਿੱਖਣਾ ਚਾਹੀਦਾ ਹੈ ਕਿ ਬਰਕਤ ਕਦੇ ਵੀ ਨੁਕਤਿਆਂ ਨਾਲ, ਜਾਦੂ ਟੂਣਿਆਂ ਨਾਲ ਨਹੀਂ ਆਉਂਦੀ। ਗੁਰਬਾਣੀ ਸਾਨੂੰ ਸਿਖਾਉਂਦੀ ਹੈ, ਸਾਡੇ ਮਨ ਵਿੱਚ ਸੰਤੋਖ ਪੈਦਾ ਹੁੰਦਾ ਹੈ ਤਾਂ ਥੋੜ੍ਹਾ ਵੀ ਸੱਚ ਦੇ ਨਾਲ ਸੰਚਿਆ ਜਾਂਦਾ ਹੈ। ਜੇ ਅਸੀਂ ਆਪਣੇ ਜੀਵਨ ਵਿੱਚ ਸੰਤੋਖ, ਸਿਮਰਨ ਤੇ ਸੇਵਾ ਨੂੰ ਅਪਣਾਈਏ ਤਾਂ ਘਰ ਵਿੱਚ ਪੈਸਾ ਨਹੀਂ, ਸਗੋਂ ਸੁੱਖ ਸ਼ਾਂਤੀ ਦੀ ਭਰਮਾਰ ਹੋ ਜਾਵੇਗੀ। ਹੁਣ ਸਾਧ ਸੰਗਤ ਜੀ, ਇੱਕ ਹੋਰ ਪੱਖ ਵੱਲ ਧਿਆਨ ਦਈਏ। ਕਈ ਕਹਿੰਦੇ ਹਨ ਕਿ ਸਾਡੇ ਘਰਾਂ ਵਿੱਚ ਪੈਸਾ ਟਿਕਣ ਦਾ ਕਾਰਨ ਸਾਡੀਆਂ ਆਦਤਾਂ ਹੁੰਦੀਆਂ ਹਨ। ਅਸੀਂ ਦਿਖਾਵੇ ਦੀ ਦੌੜ ਵਿੱਚ ਪੈ ਜਾਂਦੇ ਹਾਂ। ਨਵਾਂ ਫੋਨ, ਨਵਾਂ ਘਰ, ਨਵਾਂ ਮਕਾਨ, ਮਹਿੰਗੇ ਕੱਪੜੇ। ਅਸੀਂ ਸੋਚ ਸਕਦੇ ਹਾਂ ਇਹ ਸਭ ਸਾਡੀ ਜ਼ਿੰਦਗੀ ਨੂੰ ਖੁਸ਼ਹਾਲ ਬਣਾਉਣਗੇ, ਪਰ ਗੁਰਬਾਣੀ ਸਿਖਾਉਂਦੀ ਹੈ, ਜੇ ਅਸੀਂ ਫਿੱਕਾ ਬੋਲਦੇ ਹਾਂ, ਫਿੱਕੀ ਸੋਚ ਰੱਖਦੇ ਹਾਂ, ਸਾਡਾ ਮਨ ਵੀ ਖਾਲੀ ਹੋ ਜਾਂਦਾ ਹੈ। ਦਿਖਾਵੇ ਦੀ ਅੱਗ ਸਾਡੀ ਕਮਾਈ ਨੂੰ ਸਾੜਦੀ ਹੈ। ਨਾਲ ਹੀ ਜੇ ਅਸੀਂ ਨਿੰਦਿਆ ਚੁਗਲੀ ਵਿੱਚ ਸਮਾਂ ਬਰਬਾਦ ਕਰਦੇ ਹਾਂ, ਦੂਜਿਆਂ ਨਾਲ ਮੁਕਾਬਲੇਬਾਜ਼ੀ ਵਿੱਚ ਰਹਿੰਦੇ ਹਾਂ, ਤਾਂ ਫਿਰ ਸਾਡਾ ਮਨ ਅਸ਼ਾਂਤ ਹੋ ਜਾਂਦਾ ਹੈ। ਸ਼ਾਂਤ ਮਨ ਵਿੱਚ ਪੈਸਾ ਨਹੀਂ ਟਿਕਦਾ, ਫਿਰ ਅਸ਼ਾਂਤ ਮਨ ਦੇ ਵਿੱਚ ਪੈਸਾ ਨਹੀਂ ਟਿਕਣਾ ਤੇ ਨਾ ਹੀ ਸੁੱਖ ਮਿਲਦਾ ਹੈ। ਇੱਕ ਉਦਾਹਰਣ ਵਿੱਚ ਇਹ ਮਿਸਾਲ ਹੈ ਕਿ ਜੇ ਤੁਸੀਂ ਕਮਾਈ ਦਾ ਹਿਸਾਬ ਨਹੀਂ ਰੱਖਦੇ, ਚਾਹੇ ਲੱਖਾਂ ਕਮਾ ਲਓ, ਪੈਸਾ ਪਾਣੀ ਵਾਂਗ ਵਹਿ ਜਾਵੇਗਾ। ਸੰਗਤ ਜੀ, ਝਾੜੂ ਥੱਲੇ ਨਮਕ ਰੱਖਣ ਦੀ ਬਜਾਏ ਆਪਣੇ ਖਰਚਿਆਂ ਦਾ ਹਿਸਾਬ ਰੱਖੋ, ਆਪਣੀ ਜ਼ੁਬਾਨ 'ਤੇ ਨਿੰਦਾ ਨੂੰ ਆਉਣ ਤੋਂ ਰੋਕੋ, ਆਪਣੀ ਇੱਛਾਵਾਂ 'ਤੇ ਝਾੜੂ ਫੇਰੋ ਤੇ ਆਪਣੇ ਮਨ ਵਿੱਚ ਸ਼ੁਕਰਾਨੇ ਦਾ ਦੀਵਾ ਜਗਾਓ। ਸਾਧ ਸੰਗਤ ਜੀ, ਜਦੋਂ ਤੁਸੀਂ ਸ਼ੁਕਰਾਨੇ ਦੀ ਆਦਤ ਪਾਓਗੇ, ਉਸ ਤੋਂ ਬਾਅਦ ਝਾੜੂ ਥੱਲੇ ਨਮਕ ਰੱਖਣ ਦੀ ਬਜਾਏ ਆਪਣੇ ਖਰਚਿਆਂ ਦਾ ਹਿਸਾਬ ਰੱਖੋਗੇ ਤੇ ਆਪਣੀ ਜ਼ੁਬਾਨ 'ਤੇ ਨਿੰਦਾ ਨੂੰ ਰੋਕ ਕੇ, ਚੁਗਲੀ ਨੂੰ ਰੋਕ ਕੇ, ਕਿਸੇ ਦਾ ਮਾੜਾ ਸੋਚਣ ਤੋਂ ਵੀ ਰੋਕ ਕੇ ਆਦਤ ਬਣਾ ਲਓ, ਤਾਂ ਦੇਖਿਓ ਪਰਮਾਤਮਾ ਦੀ ਕਿਰਪਾ ਹੋਵੇਗੀ, ਸਾਡੇ ਘਰ ਵਿੱਚ ਕਦੇ ਵੀ ਬਰਕਤ ਦੀ ਕਮੀ ਨਹੀਂ ਹੋਵੇਗੀ। ਸੰਗਤ ਜੀ, ਹੁਣ ਅਸੀਂ ਗੰਭੀਰ ਸਵਾਲ ਵੱਲ ਆਉਂਦੇ ਹਾਂ ਕਿ ਅਸਲ ਵਿੱਚ ਬਰਕਤ ਹੁੰਦੀ ਕੀ ਹੈ। ਬਰਕਤ ਸਿਰਫ ਪੈਸਾ, ਸੋਨਾ ਜਾਂ ਜਾਇਦਾਦ ਨਹੀਂ ਹੁੰਦੀ। ਗੁਰਬਾਣੀ ਸਾਨੂੰ ਸਿਖਾਉਂਦੀ ਹੈ, ਅਸਲ ਬਰਕਤ ਸੁੱਖ, ਸ਼ਾਂਤੀ, ਸੰਤੋਖ ਤੇ ਪਰਮਾਤਮਾ ਦੀ ਯਾਦ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਫਰਮਾਉਂਦੇ ਹਨ ਕਿ ਜਿਸ ਨੂੰ ਪਰਮਾਤਮਾ ਨੇ ਆਪਣੀ ਸਿਫਤ ਸਲਾਹ ਦੀ ਦਾਤ ਬਖਸ਼ੀ, ਉਸ ਦੇ ਘਰ ਵਿੱਚ ਸਦਾ ਬਰਕਤ ਰਹਿੰਦੀ ਹੈ। ਪਰਿਵਾਰ ਵਿੱਚ ਕਲੇਸ਼ ਨਹੀਂ ਹੋਵੇਗਾ, ਫਿਰ ਮਨ ਸ਼ਾਂਤ ਹੋ ਜਾਵੇਗਾ। ਸੰਗਤ ਜੀ, ਉਸ ਪੈਸੇ ਦਾ ਕੀ ਫਾਇਦਾ? ਅਸਲੀ ਧਨ ਤਾਂ ਉਹ ਹੈ ਜੋ ਸਾਡੇ ਮਨ ਨੂੰ ਸ਼ਾਂਤੀ ਦੇਵੇ, ਸਾਡੇ ਪਰਿਵਾਰ ਨੂੰ ਜੋੜੇ, ਪਰਮਾਤਮਾ ਜੀ ਦੇ ਨੇੜੇ ਲੈ ਕੇ ਜਾਵੇ। ਰਾਤ ਨੂੰ ਸੌਣ ਤੋਂ ਪਹਿਲਾਂ ਸਿਰਫ ਇੱਕ ਚੀਜ਼ ਯਾਦ ਰੱਖੋ ਕਿ ਪਰਮਾਤਮਾ ਦਾ ਸ਼ੁਕਰਾਨਾ ਕਰੋ, ਨਾਮ ਜਪੋ ਤੇ ਸੱਚ ਦੇ ਰਾਹ 'ਤੇ ਚੱਲੋ।
ਜੇ ਤੁਸੀਂ ਆਪਣੇ ਮਨ ਤੇ ਝਾੜੂ ਨਾਲ ਸਾਫ਼ ਕਰਨਾ ਹੈ ਤਾਂ ਬਹੁਤ ਵਧੀਆ ਗੱਲ ਹੈ, ਤੁਸੀਂ ਝਾੜੂ ਨਾਲ ਵਿਕਾਰ ਸਾਫ਼ ਜੇਕਰ ਨਹੀਂ ਕੀਤੇ ਤੁਸੀਂ ਪਿੱਛੇ ਰਹਿ ਜਾਓਗੇ। ਜੇਕਰ ਮਨ ਦੀ ਝਾੜੂ ਨਾਲ ਸਫਾਈ ਕਰਨ ਲਈ ਸਾਡੇ ਘਰ ਵਿੱਚ ਨਾ ਸਿਰਫ ਪੈਸਾ, ਸੁੱਖ ਸ਼ਾਂਤੀ ਦੀ ਭਰਮਾਰ ਹੋ ਜਾਵੇਗੀ। ਆਓ ਜੀ ਪ੍ਰੈਕਟੀਕਲ ਗੱਲ ਕਰਦੇ ਹਾਂ। ਜੇ ਅਸੀਂ ਸੱਚਮੁੱਚ ਆਪਣੇ ਘਰ ਵਿੱਚ ਬਰਕਤ ਚਾਹੁੰਦੇ ਹਾਂ, ਸਾਨੂੰ ਛੋਟੀਆਂ-ਛੋਟੀਆਂ ਆਦਤਾਂ ਸੁਧਾਰਨੀਆਂ ਪੈਣੀਆਂ ਹਨ। ਪਹਿਲਾਂ ਆਪਣੀ ਕਮਾਈ ਤੇ ਖਰਚੇ ਦਾ ਹਿਸਾਬ ਰੱਖੋ। ਗੁਰਬਾਣੀ ਵੀ ਸਾਨੂੰ ਇਹੀ ਸਿਖਾਉਂਦੀ ਹੈ, ਆਪਣੀ ਕਮਾਈ ਦਾ ਦਸਵੰਧ ਕੱਢਣਾ ਚਾਹੀਦਾ ਹੈ। ਸਿਰਫ ਪੈਸੇ ਦੇ ਰੂਪ ਵਿੱਚ ਸਗੋਂ ਸਮੇਂ ਦੇ ਰੂਪ ਵਿੱਚ ਸੇਵਾ ਕਰਨੀ ਚਾਹੀਦੀ ਹੈ। ਦੂਜਾ, ਆਪਣੇ ਮਨ ਦੀ ਸੰਭਾਲ ਕਰੋ। ਜੇ ਤੁਸੀਂ ਸਾਰਾ ਦਿਨ ਨਿੰਦਿਆ, ਚੁਗਲੀ ਤੇ ਈਰਖਾ, ਗੁੱਸੇ ਵਿੱਚ ਬਿਤਾਉਂਦੇ ਹੋ ਤਾਂ ਸੰਗਤ ਜੀ ਮਨ ਅਸ਼ਾਂਤ ਹੋ ਜਾਵੇਗਾ। ਗੁਰਬਾਣੀ ਆਖਦੀ ਹੈ, ਮਨ ਜੀਤੇ ਜਗ ਜੀਤ। ਜੇ ਤੁਸੀਂ ਮਨ ਨੂੰ ਜਿੱਤ ਲਿਆ, ਸਾਰਾ ਸੰਸਾਰ ਜਿੱਤ ਲਿਆ। ਤੀਜਾ, ਹਰ ਰੋਜ਼ ਸਵੇਰੇ ਸ਼ਾਮ ਥੋੜ੍ਹਾ ਜਿਹਾ ਨਾਮ ਸਿਮਰਨ ਦੇ ਲਈ ਸਮਾਂ ਕੱਢੋ। ਸੰਗਤ ਜੀ, ਜਦੋਂ ਤੁਸੀਂ ਵਾਹਿਗੁਰੂ ਦੇ ਨਾਮ ਦਾ ਜਾਪ ਕਰਦੇ ਹੋ ਤਾਂ ਤੁਹਾਡੇ ਮਨ ਦੀ ਬੇਚੈਨੀ ਘੱਟ ਹੋ ਜਾਵੇਗੀ। ਜੇਕਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਅੱਗੇ ਵੀ ਭੈਣ ਭਰਾਵਾਂ ਦੇ ਨਾਲ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।